ਸੋਡੀ ਸੁਲਤਾਨ ਸਤਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਅਸਥਾਨ ਸਚਕੰਡ ਸ੍ਰੀ ਹਰਮੰਦਰ ਸਾਹਿਬ ਮੇਰੀ ਪੀਰ ਦੇ ਮਾਲਕ ਸਤਗੁਰੂ ਧੰਨ ਗੁਰੂ ਹਰਕਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਔਰ ਸ਼ਹੀਦਾਂ ਦੇ ਅਸਥਾਨ ਅਮਰਸ਼ੀਤ ਬੱਬਾ ਗੁਰਬਖਸ਼ ਸਿੰਘ ਜੀ ਦੇ ਪਾਵਨ ਸਥਾਨ ਤੇ ਸਤਿਗੁਰੂ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਮੂਹ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਅਦਬ ਸਤਕਾਰ ਸਹਿਤ ਹੱਥ ਜੋੜ ਸਤਿਗੁਰਾਂ ਨੂੰ ਸੀਸ ਝੁਕਾ ਕੇ ਬਿਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਸਿੱਖ ਪੰਥ ਦੇ ਮਹਾਨ ਸੂਰਮੇ ਚਾਕ ਦੀ ਮੂਰਤ ਪੰਥ ਪਰਸ ਪੰਥ ਪ੍ਰਸਤ ਜਲਾਵਤਨੀ ਸਿੱਖ ਦਲ ਖਾਲਸਾ ਦੀ ਬਾਨੀ ਭਾਈ ਗੋਜਿੰਦਰ ਸਿੰਘ ਜੀ ਹੋਰਾਂ ਦੀ ਮਿੱਠੀ ਯਾਦ ਵਿੱਚ ਸਤਿਗੁਰਾਂ ਦੀ ਹਜ਼ੂਰੀ ਵਿੱਚ ਜੁੜੇ ਹਾਂ ਜੋ ਪਿਛਲੇ ਦਿਨੀ 3 ਜੁਲਾਈ ਨੂੰ ਪਰਿਪੂਰਨ ਪ੍ਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆ ਹੋਇਆ ਸਮੇਂ ਨੂੰ ਸਰੀਰ ਨੂੰ ਸਵਾਸਾਂ ਨੂੰ ਸਫਲਾ ਕਰਦਿਆਂ ਹੋਇਆ ਪੰਥ ਦੇਖੇ ਰੌਂਦਿਆਂ ਹੋਇਆ ਉਸ ਮਾਲਕ ਦੇ ਹੁਕਮ ਅਨੁਸਾਰ ਇਸ ਪੰਜ ਭੂਤਕ ਚੋਲੇ ਨੂੰ ਚਾਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਪੋਨਾ ਦਿਨ ਵਿਤ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਗੁਰਮਤਿ ਦੀਵਾਨ ਸਜਿਆ ਹੈ ਕੁਰਬਾਨੀ ਕੀਰਤਨ ਹੋਇਆ ਹੈ ਗੁਰੂ ਚਰਨਾਂ ਵਿੱਚ ਅਰਦਾਸ ਹੋਈ ਹੈ ਸਤਿਗੁਰਾਂ ਨੇ ਪਾਵਨ ਮੁਖਵਾਕ ਬਖਸ਼ਿਸ਼ ਕੀਤੇ ਨੇ ਔਰ ਦਾਲ ਖਾਲਸਾ ਦੇ ਇਸ ਕਾਫਲੇ ਨੂੰ ਭਾਈ ਗਜਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਅੱਗੇ ਲੈ ਕੇ ਚੱਲਣ ਵਾਲੇ ਭਾਈ ਕਮਰਪਾਲ ਸਿੰਘ ਜੀ ਹੋਰਾਂ ਨੇ ਆਪ ਜੀ ਦੇ ਨਾਲ ਭਾਈ ਸਾਹਿਬ ਜੀ ਹੋਰਾਂ ਦੇ ਜੀਵਨ ਦੇ ਵਿੱਚੋਂ ਮੁੱਖ ਅੰਸ਼ ਉਹਨਾਂ ਦੀ ਕੁਰਬਾਨੀ ਉਹਨਾਂ ਦਾ ਤਿਆਗ ਉਹਨਾਂ ਦੀ ਪੰਥ ਪ੍ਰਸਤੀ ਉਹ ਵਿਚਾਰਾਂ ਕਰਦਿਆਂ ਹੋਇਆ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਭਾਈ ਸਾਹਿਬ ਜੀ ਹੋਰਾਂ ਨੇ ਬੜੇ ਕਮਾਲ ਦੇ ਕਵਤਾਵਾਂ ਦੇ ਬੋਲ ਵੀ ਲਿਖੇ ਉਹ ਕਹਿੰਦੇ ਨੇ ਇੱਕ ਦੁਖੀ ਹਿਰਦੇ ਦੇ ਨਾਲ ਕਿਉਂਕਿ ਜਿਸ ਦੇਸ਼ ਵਿੱਚ ਅਸੀਂ ਰਹਿ ਰਹਿਆ ਇਸ ਦੇਸ਼ ਦੀਆਂ ਸਰਕਾਰਾਂ ਨੇ ਕਦੇ ਸਾਡੇ ਹੱਕਾਂ ਦਾ ਖਿਆਲ ਨਹੀਂ ਕੀਤਾ ਪੋਲੀਸ 47 ਦੀ ਵੰਡ ਹੋਈ ਤੇ ਸਭ ਤੋਂ ਪਹਿਲਾ ਜਿਹੜਾ ਸਰਕੂਲ ਜਾਰੀ ਹੋਇਆ ਉਹਦੇ ਵਿੱਚ ਸਿੱਖਾਂ ਨੂੰ ਜੁਰਾਇਮ ਪੇਸ਼ਾ ਕੌਮ ਕਹਿ ਕੇ ਸਰਕੂਲ ਜਾਰੀ ਕੀਤੇ ਗਏ ਔਰ ਕਿਹਾ ਗਿਆ ਕਿ ਇਹਨਾਂ ਦੇ ਉੱਤੇ ਸ਼ੱਕੀ ਨਜ਼ਰ ਰੱਖੀ ਜਾਏ ਕਿਉਂਕਿ ਇਹ ਜੁਰਾਇਮ ਪੇਸ਼ਾ ਨੇ ਸਾਡੇ ਨਾਲ ਇੱਕ ਆਜ਼ਾਦ ਕਿਤੇ ਦਾ ਵਾਅਦਾ ਕੀਤਾ ਗਿਆ ਪਰਦੇਸ਼ ਹਜ਼ਾਦ ਹੋਣ ਤੋਂ ਬਾਅਦ ਉਹ ਸਾਰੇ ਵਾਅਦੇ ਹਿੰਦੁਸਤਾਨ ਦੀ ਜਿਹੜੀ ਹਕੂਮਤ ਸੀ ਉਹ ਭੁੱਲ ਗਈ ਔਰ ਸਿੱਖਾਂ ਤੇ ਜ਼ੁਲਮਾਂ ਤੇ ਤਸ਼ੱਦਦ ਸ਼ੁਰੂ ਕਰ ਦਿੱਤਾ ਗਿਆ ਉਹ ਲਿਖਦੇ ਇਹ ਗਾਂਧੀ ਕਿ ਨਹਿਰੂ ਇਹ ਨਹਿਰੂ ਦੀ ਧੀ ਹੈ ਗੰਗੂ ਹੈ ਗੰਗੂ ਹੋਰ ਇੱਥੇ ਕੀ ਏ ਉਹ ਕਹਿੰਦੇ ਇੱਥੇ ਸਿੱਖਾਂ ਦਾ ਕੁਛ ਨਹੀਂ ਇੱਥੇ ਸਿੱਖਾਂ ਨੂੰ ਆਪਣਾ ਘਰ ਨਹੀਂ ਮਿਲਣਾ ਆਪਣਾ ਖਿੱਤਾ ਨਹੀਂ ਮਿਲਣਾ ਆਪਣੇ ਹੱਕ ਹਕੂਕ ਨਹੀਂ ਮਿਲਣੇ ਤੇ ਜਿਹੜਾ ਸੰਘਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾੜੇ ਮਹਾਂਪੁਰਖਾਂ ਨੇ ਆਰੰਭ ਕੀਤਾ ਉਸ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਉਂਦਿਆ ਹੋਇਆ ਇੱਕ ਬਹੁਤ ਵੱਡੀ ਕੁਰਬਾਨੀ ਜਿਵੇਂ ਆਪਕੀ ਨੇ ਸੋੜਿਆ ਭਾਈ ਸਾਹਿਬ ਜੀ ਕੋਲੋਂ ਕਿ 73 ਸਾਲ ਦੀ ਸਾਰੀ ਆਰਦਾ ਉਹਨਾਂ ਨੇ ਇਸ ਸੰਸਾਰ ਤੇ ਭੋਗੀ ਔਰ ਆਪਣੇ ਜੀਵਨ ਦੇ 53 ਸਾਲ ਉਸ ਮਹਾਨ ਆਤਮਾ ਨੇ ਪੰਥ ਦੇ ਲੇਖੇ ਵਿੱਚ ਲਾਏ 14 ਸਾਲ ਦੇ ਕਰੀਬ ਪਾਕਿਸਤਾਨ ਵਿੱਚ ਜੇਲ੍ਹ ਕੱਟੀ 29 ਸਾਲ ਦੇ ਕਰੀਬ ਜਲਾਵਤਨੀ ਪਾਕਿਸਤਾਨ ਦੇ ਵਿੱਚ ਰਹਿ ਕੇ ਉਹਨਾਂ ਨੇ ਭੋਗੀ ਬੜੇ-ਬੜੇ ਗੁਰਮੁਖੋ ਕੁਰਬਾਨੀ ਹੈ ਇੱਕ ਵਤਨ ਦੀ ਪ੍ਰਾਪਤੀ ਵਾਸਤੇ ਉਹ بے ਵਤਨੇ ਹੋ ਕੇ ਜੀਏ ਇੱਕ ਘਰ ਦੀ ਪ੍ਰਾਪਤੀ ਵਾਸਤੇ ਉਹ ਬੇਕਾਰ ਰਹਿ ਕੇ ਜੀਏ ਔਰ ਬਿਲਕੁਲ ਉਹਨਾਂ ਹੁਕਮਾਂ ਤੇ ਚੱਲਦਿਆਂ ਹੋਇਆ ਜੋ ਸਤਿਗੁਰਾਂ ਦੇ ਬਚਨ ਸਨ ਪੰਥ ਵਸੇ ਮੈਂ ਉਜੜਾ ਮਨ ਚਾਉ ਧਨੇਰਾ ਉਹਨਾਂ ਤੇ ਚੱਲਦਿਆਂ ਹੋਇਆ ਭਾਈ ਗਜਿੰਦਰ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਨੂੰ ਆਪਣੇ ਸਵਾਸਾਂ ਨੂੰ ਆਪਣੇ ਸਾਮਿਆਂ ਨੂੰ ਸਫਲਾ ਕਰਨ ਦਾ ਯਤਨ ਕੀਤਾ ਹਕੂਮਤ ਤੇ ਲਾਲਚਾਂ ਵਿੱਚ ਨਾ ਆ ਕੇ ਪੰਥਕ ਸਿਧਾਂਤਾਂ ਦਾ ਕੋਈ ਸਮਝੌਤਾ ਨਹੀਂ ਕੀਤਾ ਪੰਥਕ ਸਿਧਾਂਤਾਂ ਦੇ ਖਿਲਾਫ ਨਹੀਂ ਹੋ ਗਏ ਔਰ ਸਤਿਗੁਰਾਂ ਦੇ ਉਹਨਾਂ ਬਚਨਾਂ ਤੇ ਪਹਿਰਾ ਦਿੱਤਾ ਯਾਰੜੇ ਦਾ ਸਾਨੂੰ ਸੱਤਰ ਚੰਗਾ ਪੱਠ ਖੇੜਿਆਂ ਦਾ ਰਹਿਣਾ ਇਹ ਸੁੱਖ ਆਰਾਮ ਇਹ ਹਕੂਮਤਾਂ ਦੇ ਨਾਲ ਮਿਲ ਕੇ ਜਿਹੜੇ ਸੁੱਖ ਆਰਾਮ ਨੇ ਸਾਨੂੰ ਐਵੇਂ ਨਹੀਂ ਜਿਵੇਂ ਰੋੜਾਂ ਦੀ ਸੇਜ ਹੋਵੇ ਕੰਡਿਆਂ ਦੀ ਸੇਜ ਹੋਵੇ ਉਹਨਾਂ ਨੇ ਪੰਥ ਪਰਸਤੀ ਨਹੀਂ ਛੱਡੀ ਗੁਰਮੁਖੋ ਅੱਜ ਵੀ ਸਰਕਾਰਾਂ ਜ਼ੋਰ ਪਾਉਦੀਆਂ ਨੇ ਕਿਉਂਕਿ ਸ਼ਾਮ, ਦਾਮ, ਦੰਡ, ਭੇਦ ਹਰ ਤਰੀਕਾ ਤੋਂ ਉਹ ਤਾਂ ਵਰਤਦੀਆਂ ਪਰ ਅੱਜ ਵੀ ਸਾਡੇ ਸੰਘਰਸ਼ੀ ਯੋਧੇ ਸਾਡੇ ਉਹ ਮਹਾਨ ਸਿੱਖ ਯੋਧੇ ਜੇਲਾਂ ਦੇ ਵਿੱਚ ਬੰਦ ਨੇ ਪੈਰਾਂ ਵਿੱਚ ਪੇੜੀਆਂ ਨੇ ਹੱਥਾਂ ਦੇ ਵਿੱਚ ਹੱਥ ਕੜੀਆਂ ਨੇ ਹੁਣ ਜ਼ਿਕਰ ਹੋਇਆ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਬਲਵੰਤ ਸਿੰਘ ਜੀ ਰਾਜੋਬਾਣਾ ਭਾਈ ਜਗਤਾਰ ਸਿੰਘ ਜੀ ਧਾਰਾ ਤਾਰਾ ਭਾਈ ਪਰਮਜੀਤ ਸਿੰਘ ਜੀ ਭਿਉਰਾ ਅਤੇ ਸਾਡੇ ਉਹ ਮਹਾਨ ਸੰਘਰਸ਼ੀ ਯੋਧੇ ਜੋ ਜੇਲ੍ਹਾਂ ਦੇ ਵਿੱਚ ਬੰਦ ਨੇ ਨੁਗੜੇ ਹੋਏ ਨੇ ਬੇੜੀਆਂ ਦੇ ਨਾਲ ਹੱਥ ਕੜੀਆਂ ਦੇ ਨਾਲ ਕੋਠੜੀਆਂ 'ਚ ਬੰਦ ਨੇ ਪਰ ਪੰਥ ਪ੍ਰਸਤੀ ਉਹਨਾਂ ਮਹਾਨ ਯੋਧਿਆਂ ਨੇ ਨਹੀਂ ਛੱਡੀ ਤੇ ਪੰਥ ਪ੍ਰਸਤੀ ਦੇ ਬੋਲ ਲਿਖਦਿਆਂ ਹੋਇਆ ਭਾਈ ਬਜਿੰਦਰ ਸਿੰਘ ਕਹਿੰਦੇ ਆਓ ਸਿੰਘੋ ਜੰਗਲਾਂ ਉੱਪਰਤ ਚੱਲੀਏ ਹੁਣ ਸਾਨੂੰ ਜੰਗਲ ਅਵਾਜ਼ਾਂ ਮਾਰਦੇ ਨੇ ਚੋਪੜੀਆਂ ਤੇ ਸਾਡੇ ਪੁੱਤ-ਪੋਤਰੇ ਖਾਣਗੇ ਸਾਨੂੰ ਜੰਗਲ ਦੇ ਪੱਤੇ ਅਵਾਜ਼ਾਂ ਮਾਰਦੇ ਨੇ ਇੱਕ ਹੌਕਾ ਸੀ ਉਹਨਾਂ ਦੇ ਦਿਲ ਦਾ ਇੱਕ ਆਵਾਜ਼ ਸੀ ਉਹਨਾਂ ਦੀ ਪੰਥ ਨੂੰ ਕਿਉਂਕਿ ਪੰਥ ਨੇ ਜੰਗਲਾਂ ਵਿੱਚ ਰਹਿ ਕੇ ਦਰਖਤਾਂ ਦੇ ਪੱਤੇ ਭਰੂ-ਭਰੂ ਕੇ ਛੋਲੇ ਚੱਪ-ਚੱਪ ਕੇ ਆਪਣਾ ਗੁਜ਼ਾਰਾ ਕੀਤਾ ਉਹ ਆਵਾਜ਼ ਦੇ ਰਹੇ ਸਨ ਕਿ ਜਿੱਦਾ ਉਹਨਾਂ ਮਹਾਨ ਸੂਰਬੀਰਾਂ ਨੇ ਬੇਸ਼ੱਕ ਉਹ ਜਗ੍ਹਾਾਂ ਵਿੱਚ ਰਹੇ ਬੇਸ਼ੱਕ ਉਹਨਾਂ ਨੇ ਦਰਖਤਾਂ ਦੇ ਪੱਤੇ ਭਰੂ-ਭਰੂ ਕੇ ਖਾਦੇ ਪਰ ਹਕੂਮਤ ਦੇ ਨਾਲ ਆਪਣੇ ਸਿੱਖ ਸਿਧਾਂਤਾਂ ਦੇ ਖਿਲਾਫ ਉਹਨਾਂ ਕਦੇ ਸਮਝੌਤਾ ਨਹੀਂ ਕੀਤਾ ਉਹ ਮਹਾਨ ਕੁਰਬਾਨੀ ਦੀ ਮੂਰਤ ਮਹਾਨ ਤਿਆਗ ਦੀ ਮੂਰਤ ਸਾਈ ਗਜਿੰਦਰ ਸਿੰਘ ਜੀ ਬਾਨੀ ਦਲ ਖਾਲਸਾ ਜੋ ਆਪਣੇ ਸਾਹ ਨੂੰ ਆਪਣੇ ਸਾਹ ਨੂੰ ਆਪਣੇ ਸਰੀਰ ਨੂੰ ਸਫਲਾ ਕਰਕੇ ਮਾਲਕ ਦੇ ਹੁਕਮ ਅਨੁਸਾਰ ਇਸ ਪੰਜ ਭੂਤ ਪਚੋੜੇ ਨੂੰ ਤਿਆਗ ਕੇ ਪਛਦੇ ਦੇ ਨੇ ਗੁਰ ਚਰਨਾ ਵਿੱਚ ਜਾਬਰਾਜੇ ਭਾਈ ਸਾਹਿਬ ਜੀ ਹੋਰਾਂ ਨੇ 2020 ਦਾ ਜ਼ਿਕਰ ਕੀਤਾ ਮਾਨਯੋਗ ਸਿੱਖ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੱਥੇਦਾਰ ਸ਼੍ਰੀ ਅਕਾਲ ਪਤਸ਼ਾਹ ਜੀ ਉਹਨਾਂ ਦੀ ਅਗਵਾਈ ਵਿੱਚ ਪੰਜ ਸਿੰਘ ਸਹਿਬਾਨ ਦੀ ਇਕਤਿਰਤਾ ਹੋਈ ਔਰ ਭਾਈ ਸਾਹਿਬ ਜੀ ਹੋਰਾਂ ਨੂੰ ਜਲਾਵਤਨੀ ਸਿੱਖ ਯੋਧਾ ਜਿਹੜਾ ਸਨਮਾਨ ਸੀ ਉਹ ਦੇਣ ਦਾ ਐਲਾਨ ਕੀਤਾ ਗਿਆ ਹੁਣ ਵੀ ਥੋੜੇ ਦਿਨਾਂ ਤੱਕ ਪੰਜ ਸਿੰਘ ਸਹਿਬਾਨ ਦੀ ਇਕਤਿਰਤਾ ਹੋਣੀ ਹੈ ਗੁਰੂ ਕਿਰਪਾ ਕਰੇ ਥੋੜੇ ਦਿਨਾਂ ਦੇ ਵਿੱਚ ਉਸ ਬਹਾਦਰ ਸੂਰਬੀਰ ਨੂੰ ਉਸ ਮਹਾਨ ਗੁਰ ਸਿੱਖ ਨੂੰ ਸ੍ਰੀ ਅਕਾਲ ਤਖਤ ਸਹਿਬ ਤੋਂ ਫੈਸਲਾ ਕਰਕੇ ਐਲਾਨ ਕੀਤਾ ਗਿਆ ਸੀ ਉਹ ਜਿਹੜਾ ਬਣਦਾ ਮਾਨ ਸਨਮਾਨ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜ਼ਰੂਰ ਦਿੱਤਾ ਜਾਏਗਾ। ਔਰ ਜੋ ਪਿਛਲੇ ਦਿਨਾਂ ਤੋਂ ਸ਼ੌਂਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਚਾਰ ਕੀਤੀ ਜਾ ਰਹੀ ਹੈ ਕੈਂਡੀਡੇਟਾਂ ਦੇ ਵਿੱਚ ਭਾਰਤੀ ਏਜੰਸੀਆਂ ਦੇ ਰਾਹੀਂ ਜੋ ਭਾਈ ਹਰਦੀਪ ਸਿੰਘ ਜੀ ਨਿੱਜਰ ਉਹਨਾਂ ਦੀ ਸ਼ਹਾਦਤ ਹੋਈ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹਾਦਤ ਹੋਈ ਉਹਨਾਂ ਦੀਆਂ ਤਸਵੀਰਾਂ ਔਰ ਭਾਈ ਗਜਿੰਦਰ ਸਿੰਘ ਜੀ ਹੋਰਾਂ ਦੀ ਜਿਹੜੀ ਤਸਵੀਰ ਹੈ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲਾ ਕਰਕੇ ਤੇ ਕੇਂਦਰ ਸਿੱਖ ਅਜੈਬ ਘਰ ਦੇ ਵਿੱਚ ਸ਼ਿਸ਼ੋਭਤ ਕਰਨ ਦਾ ਯਤਨ ਜ਼ਰੂਰ ਕਰੇ ਸਤਿਗੁਰੂ ਮੇਰ ਕਰਨ ਭਾਈ ਸਾਹਿਬ ਜੀ ਦੀ ਹੋ ਭਾਈ ਸਾਹਿਬ ਜੀ ਹੋਰਾਂ ਦੀ ਵਿਛੜੀ ਹੋਈ ਆਤਮਾ ਨੂੰ ਸਦੀਵ ਆਪਣੇ ਚਰਨਾਂ ਦੇ ਵਿੱਚ ਅਪੇਹਤਾ ਬਖਸ਼ਿਸ਼ ਕਰਨ ਭਾਈ ਸਾਹਿਬ ਜੀ ਦਾ ਪਰਿਵਾਰ ਸਮੁੱਚੀ ਅਦਾਲ ਖਾਲਸਾ ਜਥੇਬੰਦੀ ਔਰ ਸਮੁੱਚੇ ਖਾਲਸਾ ਪੰਥ ਨੂੰ ਆਪਣਾ ਈਪਾਣਾ ਮਿੱਠਾ ਕਰਕੇ ਮੰਨਣ ਦਾ ਸਤਿਗੁਰੂ ਜੀ ਬਾਲ ਬਖਸ਼ਿਸ਼ ਕਰਨ ਇੱਕ ਬੇਨਤੀ ਮੈਂ ਸਿੱਖ ਨੌਜਵਾਨਾਂ ਨੂੰ ਜ਼ਰੂਰ ਕਰਨੀ ਚਾਹਣਾ ਹੈ ਕਿ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਹਕੂਮਤ ਤਾਂ ਹਮੇਸ਼ਾ ਇਯਤਨ ਰਿਹਾ ਹੈ ਕਿ ਸਿੱਖ ਨੌਜਵਾਨਾਂ ਨੂੰ ਸਿੱਖ ਪੰਥ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਜਾਏ ਸਿੱਖ ਪੰਥ ਨੂੰ ਬਦਨਾਮ ਕਰਨ ਦੀਆਂ ਜੋ ਕੋਸ਼ਿਸ਼ਾਂ ਨੇ ਉਹ ਹਮੇਸ਼ਾ ਹਕੂਮਤਾਂ ਵੱਲੋਂ ਹੁੰਦੀਆਂ ਰਹੀਆਂ ਹਨ ਹੁਣ ਵੀ ਹੋ ਰਹੀਆਂ ਹਨ ਕਿਸੇ ਨੂੰ ਖਾਲਿਸਤਾਨ ਦੇ ਨਾਰੇ ਲਿਖਣ ਦੇ ਦੋਸ਼ ਵਿੱਚ ਕਿਸੇ ਨੂੰ ਖਾਲਿਸਤਾਨ ਦੇ ਨਾਰੇ ਮਾਰਨ ਦੇ ਦੋਸ਼ ਵਿੱਚ ਕਿਸੇ ਨੂੰ ਖਾਲਿਸਤਾਨ ਪੱਖੀ ਹੋਣ ਦੇ ਦੋਸ਼ ਵਿੱਚ ਔਰ ਜੋ ਨਵੇਂ ਕਾਨੂੰਨ ਪਾਰਸ ਸਰਕਾਰ ਨੇ ਬਣਾਏ ਨੇ ਪਰ ਜੋ ਉਹਦੇ ਤਹਿਤ ਵੀ ਜਿਹੜਾ ਪਹਿਲਾ ਪਰਚਾ ਦਰਜ ਹੋਇਆ ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਜਾ ਕਿ ਪਹਿਲਾ ਸਰਕੂਲਰ ਜਾਰੀ ਹੋਇਆ ਸੀ ਕਿ ਸਿੱਖ ਜਰਾਮ ਪੇਸ਼ਾ ਨੇ ਇਹਨਾਂ ਉੱਤੇ ਸ਼ੱਕੀ ਨਿਗਾਹਾਂ ਰੱਖੀਆਂ ਜਾਣ ਤੇ ਹੁਣ ਜਿਹੜੇ ਭਾਰਤੀ ਹਕੂਮਤ ਨੇ ਨਵੇਂ ਕਾਨੂੰਨ ਪੈਦਾ ਕੀਤੇ ਨੇ ਉਸ ਕਾਨੂੰਨ ਤਹਿਤ ਵੀ ਦੇਸ਼ ਧਰੋਹ ਦਾ ਜਿਹੜਾ ਪਹਿਲਾ ਮੁਕੱਦਮਾ ਹੈ ਉਹ ਵੀ ਇੱਕ ਸਿੱਖ ਉੱਤੇ ਦਰਜ ਹੋਇਆ ਸੋ ਆਪਾਂ ਸਾਰੇ ਰਲ ਮਿਲ ਕਰਕੇ ਭਾਰਤ ਦੀ ਇਸ ਹਕੂਮਤ ਤੇ ਬਣਾਏ ਹੋਏ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਿਆਂ ਹੋਇਆਂ ਆਪਾਂ ਸੁਚੇਤ ਰਹਿਣਾ ਕਿਤੇ ਕਿਸੇ ਨੌਜਵਾਨ ਦੇ ਉੱਤੇ ਝੂਠਾ ਕੇਸ ਬਣਾ ਕੇ ਕਿਸੇ ਤੇ ਨਸ਼ੇ ਦਾ ਕਿਸੇ ਤੇ ਖਾਲਿਸਤਾਨ ਦੇ ਨਾਅਰੇ ਲਾਉਣ ਦਾ ਕਿਸੇ ਤੇ ਖਾਲਿਸਤਾਨ ਪੱਖੀ ਹੋਣ ਦਾ ਕਿਸੇ ਤੇ ਦੇਸ਼ ਧਰੋ ਦਾ ਕਿਸੇ ਤੇ ਨਾਜਾਇਜ਼ ਅਸਰੇ ਦਾ ਜਿਹੜਾ ਕੋਈ ਐਸਾ ਕੇਸ ਹੈ ਉਹ ਪਾ ਕੇ ਤੇ ਸਿੱਖ ਨੌਜਵਾਨਾਂ ਦੇ ਉੱਤੇ ਜਿਹੜੀ ਭਾਰਤ ਸਰਕਾਰ ਹੈ ਇਹ ਜ਼ੁਲਮ ਨਾ ਕਰੇ ਔਰ ਜਿੱਥੇ ਦਾਸ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਕਿ ਸਤਿਗੁਰੂ ਜੀ ਭਾਈ ਸਾਹਿਬ ਜੀ ਦੀ ਹੋਰਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਉਥੇ ਇੱਕ ਗੱਲ ਦੀ ਖੁਸ਼ੀ ਬਿਜ਼ਾਰ ਕਰਦਾ ਹੈ ਔਰ ਸਤਿਗੁਰਾਂ ਦਾ ਸ਼ੁਕਰਾਨਾ ਵੀ ਕਰਦਾ ਹੈ ਕਿ ਭਾਈ ਸਾਹਿਬ ਜੀ ਹੋਰਾਂ ਦੀ ਅੰਤਮ ਅਰਦਾਸ ਵਿੱਚ ਅੱਜ ਸਮੁੱਚਾ ਪੰਥ ਜੁੜਿਆ ਹੈ ਸਮੁੱਚੇ ਪੰਥ ਦੀਆਂ ਜਥੇਬੰਦੀਆਂ ਅੱਜ ਸ਼ਹੀਦਾਂ ਦੇ ਇਸ ਪਾਵਨ ਸਥਾਨ ਤੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜੀਆਂ ਨੇ ਸਮੂਹ ਜਥੇਬੰਦੀਆਂ ਪੰਥ ਦਾ ਇੱਕ ਗੁਲਦਸਤਾ ਨੇ ਸਤਿਗੁਰੂ ਜੀ ਦੀ ਇਹ ਫੁਲਵਾੜੀ ਹੈ ਔਰ ਸਮੁੱਚਾ ਪੰਥ ਇਸੇ ਤਰ੍ਹਾਂ ਹੀ ਇਕੱਤਰ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼ਾਤਰ ਸ਼ਾਇਆ ਹੇਠ ਇਕੱਤਰ ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਯਤਨ ਕਰੀਏ ਕਾਰਜਸ਼ੀਲ ਹੋਈਏ ਸਮੁੱਚੀਆਂ ਜਥੇਬੰਦੀਆਂ ਦਾ ਸਮੁੱਚੀਆਂ ਸੰਗਤਾਂ ਦਾ ਅੱਜ ਭਾਈ ਗਜਿੰਦਰ ਸਿੰਘ ਜੀ ਹੋਰਾਂ ਦੀ ਅੰਤਮ ਅਰਦਾਸ ਵਿੱਚ ਜੁੜ ਬੈਠਣ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜੀ ਆਇਆਂ ਅਮਰਤ ਛਕੋ ਅਮਰਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ